ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ। ਅੱਜ ਆਪਾਂ ਜੋ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ, ਆਹ ਵਾਲਾ ਸਮਾਂ ਜੋ ਚੱਲ ਰਿਹਾ ਆਪਣੇ ਵਾਸਤੇ, ਆਉਣ ਵਾਲੇ ਸੀਜ਼ਨ ਵਿੱਚ ਕਣਕਾਂ ਦੇ ਬੀਜ ਦੀ ਸਹੀ ਚੋਣ ਕਰਨ ਵਾਸਤੇ ਬਹੁਤ ਸਹੀ ਸਮਾਂ ਚੱਲ ਰਿਹਾ, ਬਹੁਤ ਵਧੀਆ ਸਮਾਂ ਹੈ। ਇਸ ਵਕਤ ਆਪਾਂ ਅਗਲੇ ਸੀਜ਼ਨ ਦੀ ਪਲੈਨਿੰਗ ਕਰ ਸਕਦੇ ਕਿ ਕਿਹੜਾ ਬੀਜ ਸਾਡੀ ਜ਼ਮੀਨ ਤੇ ਪਾਣੀ ਨੂੰ ਮੰਨਦਾ, ਕਿਹੜਾ ਬੀਜ ਸਾਡੇ ਵਾਸਤੇ ਸਹੀ ਹੈ ਤੇ ਕਿਹੜਾ ਬੀਜ ਸਾਡੇ ਵਾਸਤੇ ਸਹੀ ਨਹੀਂ ਹੈਗਾ। ਭਾਵੇਂ ਕਿ ਇਸ ਵਾਰ ਦਾ ਮੌਸਮ ਕਾਫੀ ਬਦਲਾਅ ਵਾਲਾ ਰਿਹਾ, ਇਸ ਵਾਰ ਦੇ ਝਾੜ ਦੂਸਰੇ ਸਾਲਾਂ ਨਾਲੋਂ ਵੱਖ ਰਹਿਣਗੇ, ਪਰ ਫਿਰ ਵੀ ਅਸੀਂ ਆਪਣੀ ਜ਼ਮੀਨ ਦੀ ਤੇ ਪਾਣੀ ਦੇ ਹਿਸਾਬ ਨਾਲ ਬੀਜ ਦੀ ਚੋਣ ਕਰ ਸਕਦੇ ਹਾਂ। ਇਹ ਸਾਹਮਣੇ ਤੁਸੀਂ ਕੈਮਰੇ ਵਿੱਚ ਫਸਲ ਦੇਖ ਰਹੇ ਹੋ, ਇਹ ਬੀਜ ਦੀ ਗਲਤ ਚੋਣ ਦਾ ਨਤੀਜਾ ਤੁਸੀਂ ਆਪਣੇ ਅੱਖਾਂ ਦੇ ਸਾਹਮਣੇ ਦੇਖ ਸਕਦੇ ਹੋ। ਇਹ ਕਣਕ ਸਾਡੇ ਏਰੀਏ ਦੇ ਵਿੱਚ, ਇਸ ਪੱਤੀ ਦੇ ਵਿੱਚ ਲਗਭਗ ਸਭ ਤੋਂ ਪਛੇਤੀ ਬੀਜੀ ਗਈ ਹੈ ਤੇ ਇਸ ਦੇ ਹਾਲਾਤ ਜੋ ਤੁਸੀਂ ਦੇਖ ਰਹੇ ਹੋ, ਗਲਤ ਬੀਜ ਦੀ ਚੋਣ ਦੇ ਕਾਰਨ ਲਗਭਗ ਇਹ ਸਾਰੀ ਉਹ ਸੁਨਹਿਰੀ ਹੋ ਚੁੱਕੀ ਹੈ। ਤੇ ਦੂਸਰੀਆਂ ਕਣਕਾਂ, ਇਹ ਵਾਲੀ ਜੋ ਕਣਕ ਇਸ ਦੇ ਨਾਲ, ਇਹ ਅਕਤੂਬਰ ਦੇ ਲਾਸਟ ਹਫਤੇ ਲਗਭਗ 28-29 ਅਕਤੂਬਰ ਨੂੰ ਬੀਜ ਦਿੱਤੀ ਗਈ ਸੀ ਤੇ ਇਹ ਵਾਲੀ ਕਣਕ ਲਗਭਗ ਇਸ ਤੋਂ 20-22 ਦਿਨ ਲੇਟ ਬੀਜੀ। ਇਹ ਵਾਲੀ ਕਣਕ ਹਾਲੇ ਹਰੀ ਖੜੀ ਹੈ, ਬਹੁਤ ਸੋਹਣਾ ਦਾਣਾ, ਬਹੁਤ ਵਧੀਆ ਵੱਲੀ ਹੈ, ਦੇਖੋ। ਤੇ ਇਸ ਦੀਆਂ ਵੱਲੀਆਂ ਵੀ ਬਹੁਤ ਛੋਟੀਆਂ, ਦਾਣਾ ਹੀ ਬਹੁਤ ਕਮਜ਼ੋਰ ਹੈ ਤੇ ਲਗਭਗ ਆ ਹੀ ਚੁੱਕੀ ਹੈ, 10 ਦਿਨਾਂ ਨੂੰ ਇਹ ਵੱਢਣ ਯੋਗ ਹੋ ਜਾਣੀ ਹੈ। ਇਹ ਗਲਤ ਬੀਜ ਬੀਜਣ ਕਾਰਨ ਇਸ ਤਰ੍ਹਾਂ ਹੋਇਆ ਵੀਰੋ। ਸੋ ਵੀਡੀਓ ਪਾਉਣ ਦਾ ਮੇਨ ਮਕਸਦ ਇਹੀ ਹੈ ਕਿ ਹੁਣ ਜੋ ਆਪਣੇ ਸਮਾਂ ਚੱਲ ਰਿਹਾ, ਕਣਕਾਂ ਸਾਰੀਆਂ ਨਿਸਰੀਆਂ ਹੋਈਆਂ ਨੇ, ਸਾਰੀਆਂ ਕਣਕਾਂ ਦੀ ਪੋਜੀਸ਼ਨ ਆਪਣੇ ਸਾਹਮਣੇ ਹੈ। ਇਸ ਸਮੇਂ ਆਪਾਂ ਅਗਲੀ ਵਾਰ ਜੋ ਆਪਾਂ ਕਣਕ ਬੀਜਣੀ ਹੈ ਉਸ ਦੀ ਪਲੈਨਿੰਗ ਕਰ ਸਕਦੇ ਹਾਂ ਕਿ ਕਿਹੜਾ ਬੀਜ ਸਾਡੇ ਏਰੀਏ ਦੇ ਵਿੱਚ ਸਾਡੀ ਜ਼ਮੀਨ ਤੇ ਪਾਣੀ ਨੂੰ ਸੂਟ ਕਰਦਾ ਹੈ। ਤੇ ਬਹੁਤ ਸਾਰੇ ਬੀਜ ਇਸ ਵਕਤ ਮਾਰਕੀਟ ਦੇ ਵਿੱਚ ਚੱਲੇ ਹੋਏ ਨੇ। ਸੋ ਉਹ ਭੁਲੇਖੇ ਤੋਂ ਬਚਣ ਵਾਸਤੇ ਇਸ ਸਮੇਂ ਆਪਾਂ ਆਪਣੇ ਏਰੀਏ ਦਾ ਸਾਰੀਆਂ ਕਣਕਾਂ ਦਾ ਜਾਇਜ਼ਾ ਲੈ ਕਰਕੇ ਬੀਜ ਦੀ ਸਹੀ ਚੋਣ ਕਰ ਸਕਦੇ ਹਾਂ, ਕਿਉਂਕਿ ਫਸਲ ਦਾ ਸਾਰਾ ਜੋ ਨਿਚੋੜ ਹੈ ਆਖਿਰ ਤੱਕ ਉਹ ਬੀਜ 'ਤੇ ਨਿਰਭਰ ਕਰਦਾ ਹੈ। ਜੇਕਰ ਅਸੀਂ ਬੀਜ ਦੀ ਸਹੀ ਚੋਣ ਕਰ ਲਈ ਤਾਂ ਸਾਡੀ ਫਸਲ ਚੰਗੀ ਹੋਣ ਦੇ ਆਸਾਰ ਵੱਧ ਜਾਂਦੇ ਨੇ। ਸੋ ਵੀਰੋ, ਇਸ ਸਮੇਂ ਆਪਣੇ ਆਸ-ਪਾਸ ਦੀਆਂ ਕਣਕਾਂ ਦਾ ਨਿਰੀਖਣ ਕਰਕੇ ਬੱਲੀਆਂ ਦਾਣੇ ਚੈੱਕ ਕਰਕੇ ਆਪਣੀ ਜ਼ਮੀਨ ਤੇ ਪਾਣੀ ਦੇ ਹਿਸਾਬ ਨਾਲ ਬੀਜ ਦੀ ਸਹੀ ਚੋਣ ਕਰੋ। ਤੇ ਵੀਰੋ, ਨਵਾਂ ਚੈਨਲ ਹੈ, ਤੁਹਾਡੇ ਸਪੋਰਟ ਦੀ ਲੋੜ ਹੈ, ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।